ਹੈਲੋ ਹੈਲੋ ਹਾਂਜੀ ਸਰ ਡਾਕਟਰ ਵਿਕਲ ਕਟਾਰੀਆ ਮੇਰਾ ਨਾਮ ਹੈ ਭੁਪਿੰਦਰ ਸਿੰਘ ਹਾਂਜੀ ਬੋਲੀਏ ਠੀਕ ਹੈ ਨਾ ਹੁਣ ਮੈਂ ਇਹ ਤਾਰਨਾ ਕਰਨਗਾ ਕਿ ਖਾਂ ਦਾ ਕੋਈ ਵੀ ਇਹੋ ਜੀ ਇਹੋ ਜੀ ਕੋਈ ਵੀ ਕੋਈ ਗੱਲ ਹੋਈ ਨਾ ਏ ਘੰਟੇ ਅੱਤਵਾਦੀ ਜਾਂ ਦੂਜੇ ਤੀਕੇ ਆ ਹਾਂ ਹਾਂ ਤੇ ਫਿਰ ਤੇ ਉਸ ਹਿਸਾਬ ਨਾਲੀ ਤੂੰ ਆਪਣਾ ਇਲਾਜ ਦੰਦਾਂ ਦਾ ਤੂੰ ਬੋਲੀਏ ਨਾ ਦੁਕਾਨ ਤੇ ਆਪਣਾ ਇਲਾਜ ਦੰਦਾਂ ਦਾ ਬਾਹਰੋਂ ਕਰਾਏਗਾ ਅਰੇ ਮੇਰੀ ਕੌਣ ਗੱਲ ਅਸੀਂ ਕਦੀ ਕਿਸੇ ਵਿੱਚ ਕਿਹਾ ਨਹੀਂ ਐਸੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਚਾਹੇ ਕੋਈ ਜਿਹੜੇ ਮਰਜ਼ੀ ਸਟੇਟ ਤੋਂ ਆਵੇ ਪਰ ਜੇ ਕੋਈ ਸਾਡੇ ਸੀਧਾ ਬਾਰੇ ਜਾਂ ਸਾਡੀ ਕੌਮ ਬਾਰੇ ਕੋਈ ਬੋਲੂਗਾ ਨਾ ਤੇ ਲੱਤਾਂ ਟੁੱਕ ਕੇ ਕਾ ਤਾਂ ਤੇ ਸਿਰ ਥੱਲੇ ਨੱਪਦੇ ਆਂਗੇ ਮਿੱਟੀ ਦੇ ਵਿੱਚ ਮੰਨ ਲਿਆ ਸਰ ਮੈਂ ਤੁਹਾਡੀ ਗੱਲ ਸੁਣਦਾ ਮੈਂ ਇੱਕ ਮੈਂ ਕੱਲ ਬੋਲਾਂਗਾ ਇਸ ਤਰੀਕੀ ਹਾਂ ਪਰ ਮੈਂ ਸੱਚੀ ਮੱਚੀ ਉਹ ਟਵੀਟ ਨਹੀਂ ਦੇ ਕੀਤੇ ਮੈਨੂੰ ਹਾਲੇ ਨਹੀਂ ਪਤਾ ਕੌਣ ਕਰ ਰਿਹਾ ਮੈਂ ਸਮੈ ਕੰਪਲੇਨ ਲਗਾ ਕਰਾਂਗਾ

ਇਹ ਇੱਕ ਨਾ ਵੈਸੇ ਮੈਂ ਤੁਹਾਨੂੰ ਗੱਲ ਦੱਸਣੀ ਲੱਗਾ ਵਾਂ ਇਹ ਇੱਕ ਨਾ ਇੱਕ ਫੋਨ ਦੇ ਵਿੱਚ ਨਾ ਗੱਲ ਹੁੰਦੀ ਹੈ ਹਾਂਜੀ ਸਰ ਇੱਕ ਫੋਨ ਦੇ ਵਿੱਚ ਨਾ ਅੰਕ ਵਾਲੀ ਗੱਲ ਹੁੰਦੀ ਹੈ ਤੇ ਜੇ ਕਦੀ ਕਿਸੇ ਨੂੰ ਇਹਦੇ ਕਹਿਣਾ ਚਾਹੀਦਾ ਉਹ ਮੈਂ ਕਿਹਾ ਜੇ ਨਹੀਂ ਤੇ ਮੁਕਰਣਾ ਨਹੀਂ ਚਾਹੀਦਾ ਸਰ ਸਰ ਤੁਹਾਨੂੰ ਪਹਿਲੇ ਹੋਇਆ ਹੋਵੇ ਸਰ ਮੈਂ ਸਰ ਇੱਕ ਮੈਂ ਜਦ ਇੱਕ ਟੈਂਜਰ ਮੈਨੇ ਪਹਿਲੇ ਕੋਈ ਗੱਲ ਨਹੀਂ ਲਿਖੀ ਹੋਵੇ ਮੈਂ ਮੰਨਦਾ ਪਰ ਹੁਣ ਐ ਜਿਹੜੀ ਗੱਲ ਮੈਨੂੰ ਪਤਾ ਲੱਗ ਗਿਆ ਕੱਲ ਮੇਰੇ ਕੋਲ ਦੋ ਲੋਕੀ ਆਏ ਲੜਨ ਵਾਸਤੇ ਕਿ ਮੈਂ ਅੰਦੇ ਸੈ ਕਿ ਮੇਰੇ ਕੋਲ ਦਾ ਐਕਸੈਸ ਨਿਕਾ ਮੈਂ ਦਿਖਾਇਆ ਉਹ ਮੇਰੇ ਫੋਨ ਤੇ ਕਿ ਮੈਂ ਤੇ ਰਿਪਲ ਅੰਦਰ ਤੋਂ ਸੌਂਗ ਸੌਂਗ ਹੀ ਕਰਦਾ ਪਿਆ ਤੇ ਉਹਨੂੰ ਤੋਂ ਅਕਾਊਂਟ ਦਾ ਮੇਰਾ ਇਹ ਵਾਲਾ ਹਾਲਾਂਕਿ ਇਹ ਬਤਨ ਜੀ ਇਸ ਤੋਂ ਮਹੀਨੇ ਪਹਿਲੇ ਯਾਰ ਗੱਲ ਪਤਾ ਕਿ ਤੁਹਾਡੇ ਤੇ ਇਹੋ ਕਮੀ ਆ ਵੀ ਤੁਸੀਂ ਪਹਿਲਾਂ ਬੜਕ ਮਾਰ ਲਿੰਦੇ ਤੇ ਮੁਰਗੇ ਤੋਂ ਮਾਫੀ ਮੰਗ ਲੈਂਦੇ ਇਹ ਪਹਿਲੀ ਵਾਰੀ ਨਹੀਂ ਹੋਇਆ ਬੜੀ ਬੜੀ ਐਸੀ ਪਹਿਲਾਂ ਵੀਡੀਓ ਪਾ ਲੰਦੀ ਨੇ ਕੀ ਕਰਦੇ ਆ ਕਿ ਉਹ ਕਰਦੇ ਆ ਕਿ ਮੁਰਗੇ ਭੇਜ ਮੂਹ ਚਾਹੇ ਮੈਂ ਬਸ ਅਸੀਂ ਆਨਲਾਈਨ ਐਵਿਟ ਕਰਕੁਤਾ ਕਰਦੇ ਸੀ ਪਰ ਉਦੋਂ ਕਰਦੇ ਸੀ ਜਦੋਂ ਸੀ ਅਨੋਨਿਮਸ ਅੰਦਰ ਸੀ ਹੁੰਦਾ ਹੈ ਆਪਣੇ ਨਾਮ ਅਗੇ ਨਾ ਆਪਣਾ ਕਲੀਨਿਕ ਹੈਗਾ ਹੈ ਆਪਣੇ ਕਲੀਨਿਕ ਅਪਸਾੜੇ ਪਬੀ ਡੋਮੇਨ ਤੇ ਹੈ ਹੈ ਉਦੋਂ ਵੀ ਅਸਲੀ ਕੋਈ ਅਸਲੀ ਕੋਈ ਗੱਲ ਨਹੀਂ ਕੀਤੀ ਉਹ ਰਾਤ ਕੋੜਾ ਮੇਰੀ ਦਿਖਾਈ ਕੋਈ ਟਵੀਟ ਨਿਕਲਿਆ ਇਹਨਾਂ ਤੇ ਫਿਰ ਤੇ ਪ੍ਰਭਾਵਾ ਤੈਨੂੰ ਮਿਲ ਗਿਆ ਮੈਂ ਮੈਂ ਪਹਿਲੇ ਪਹਿਲੇ ਤੋਂ ਕਹਿੰਦੇ ਜੇ ਹੋਏ ਹੈ ਤੇ ਮੈਂ ਉਹ ਕਿਤੇ ਹੋਣੇ ਪਰ ਤੁਸੀਂ ਮੈਨੂੰ ਇਹ ਵਾ ਟਵੀਟ ਨਹੀਂ ਕੀਤਾ ਸਰ ਚਲ ਕੋਈ ਨਹੀਂ ਮੈਨੂੰ ਪਹਿਲੇ ਸਹੀ ਜਾਨਣਾ ਪਿਆ ਕੋਈ ਪਹਿਲਾ ਮੇਰ ਹੋਈ ਹੋਵੇ ਗਲਤੀ ਮਨਨਾ ਮੈਂ ਕਿਤੇ ਹੋਣੇ ਸ਼ਾਇਦ ਪਰ ਹੁਣ ਮੈਂ ਕੋਈ ਨਹੀਂ ਕਿਤੇ ਉਹਦੀ ਗੱਲਾਂ ਚਲ ਕੋਈ ਨਹੀਂ ਦੇਖਦੇ ਨਹੀਂ ਤੇ ਫਿਰ ਉਹ ਵੀ ਆਪਣਾ ਲਾਇਕ ਰਹੋਣਾ ਡੈਂਟਲ ਕਾਲਜ ਹੀ ਜਾਏਗਾ ਵੀ ਸਰ ਮੈਂ ਮੈਂ ਐਜੀ ਗੱਲ ਕਦੀ ਨਹੀਂ ਹੋਜਦਾ ਆਪਣੇ ਤੋਂ ਆਪਸਰ ਆਪਾਂ ਬਸੇ ক্লাস ਕੀਤੀ ਹੈ ਜੀ ਅਸੀਂ ਇਹ ਗੱਲਾਂ ਨਹੀਂ ਪੈਂਦੇ ਚਲੋ ਵੀਡੀਓ ਭੇਜ ਦਿਓ ਸਾਡੇ ਨਾਲ ਸਾਡੇ ਨਾਲ ਗੱਦੀ ਗਾਈ ਐਥੇ ਬਹਿਸ ਵੀ ਕਰਦਾ ਹੈ ਨਾ ਅਸੀਂ ਕਹਿੰਦਾ ਅਸੀਂ ਤਾਂ ਅੱਜ ਗੱਲ ਗੱਲ ਹੀ ਨਹੀਂ ਕਰਦੇ ਜੀ ਠੀਕ ਗੱਲ ਹੈ ਸਰ ਅਸੀਂ ਸਾਡੇ ਇਹ ਇੱਕ ਨਾ ਵੈਸੇ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਵਾਂ ਕਿ ਇੱਕ ਨਾ ਇੱਕ ਫੋਨ ਦੇ ਵਿੱਚ ਨਾ ਗੱਲ ਹੁੰਦੀ ਹੈ ਹਾਂਜੀ ਸਰ ਇੱਕ ਫੋਨ ਦੇ ਵਿੱਚ ਨਾ ਅੰਕ ਵਾਲੀ ਗੱਲ ਹੁੰਦੀ ਹੈ ਤੇ ਜੇ ਕਦੀ ਕੀਤਾ ਹੋਇਆ ਹੋਏ ਦੇ ਕਹਿਣਾ ਚਾਹੀਦਾ ਉਹ ਮੈਂ ਕੀਤਾ ਜੇ ਨਹੀਂ ਤੇ ਮੁਕਰਨਾ ਨਹੀਂ ਚਾਹੀਦਾ ਸਰ ਸੋਨਪਾ ਤੁਹਾਡੇ ਜਿਹੜੇ ਪਹਿਲੇ ਖੋਇਆ ਹੋਵੇ ਸਰ ਮੈਂ ਸਰ ਇੱਕ ਮੈਂ ਜਦ ਇੰਟਰਨਲ ਮੈਂ ਪਹਿਲੇ ਕੋਈ ਗੱਲ ਨਹੀਂ ਲਿਖੀ ਹੋਈ ਮੈਂ ਮੰਨਦਾ ਪਰ ਹੁਣ ਐ ਗਰੀ ਗੱਲ ਮੈਨੂੰ ਪਤਾ ਦ ਜੇ ਕੱਲ ਮੇਰੇ ਕੋਲ ਦੋ ਲੋਕੀ ਆਏ ਲੜਨ ਵਾਸਤੇ ਤੇ ਮੈਂ ਉਹ ਦੱਸਿਆ ਕਿ ਮੇਰੇ ਕੋਲ ਤੇ ਐਕਸਿਸ ਹੈਗਾ ਮੈਂ ਦਿਖਾਇਆ ਉਹ ਮੇਰੇ ਫੋਨ ਤੇ ਕਿ ਮੈਸੇਜ ਪੁੱਲ ਅੰਦਰ ਤੋਂ ਸਟੌਂਗ ਸਟੌਂਗ ਨਹੀਂ ਸਰ ਦਾ ਪਿਆ ਪਰ ਉਹ ਨਹੀਂ ਤੋਂ ਆਉਂਦਾ ਮੇਰਾ ਇਹ ਵਾਲਾ ਹਾਲਾਂਕਿ ਬਤਨਾ ਕਿ ਇਸ ਤੋਂ 10 ਮਿੰਟ ਪਹਿਲੇ ਯਾਰ ਗੱਲ ਪਤਾ ਕਿ ਤੁਹਾਡੇ ਚ ਇਹੋ ਕਮੀ ਆ ਵੀ ਤੁਸੀਂ ਪਹਿਲਾਂ ਬੜਕ ਮਾਰ ਲੈਂਦੇ ਤੇ ਮੁਰਗੇ ਤੁਸੀਂ ਖਾਪੀਆ ਮੰਨ ਨਹੀਂ ਤੇ ਇਹ ਪਹਿਲੀ ਵਾਰ ਹੀ ਹੋਇਆ ਬੜੀ ਬੜੀ ਐਸੀ ਪਹਿਲਾਂ ਵੀਡੀਓ ਪਾ ਲੰਦੀ ਨੇ ਕੀ ਕਰਦੇ ਆ ਕਿ ਉਹ ਕਰਦੇ ਆ ਕਿ ਮੁਰਕੇ ਭੈਜ ਮੂਹ ਚਾਹਦੇ ਪਰ ਅਸੀਂ ਆਨਲਾਈਨ ਐਵਜੀ ਕਟਕਾ ਕਰਦੇ ਸੀ ਪਰ ਉਦੋਂ ਕਰਦੇ ਸੀ ਜਦੋਂ ਸੀ ਅਨੋਨਿਮਸ ਅੰਦੇ ਸੀ ਹੁਣ ਜਿਹੜੇ ਆਪਣੇ ਨਾਮ ਅਗੇ ਨਾ ਆਪਣਾ ਕਲੀਨਿਕ ਆ ਗਿਆ ਆਪਣੇ ਕਲੀਨਿਕ ਆਪਣੇ ਪਬਲਿਕ ਡੋਮੇਨ ਤੇ ਆ ਗਿਆ ਉਦੋਂ ਵੀ ਅਸਲੀ ਕੋਈ ਐਸੀ ਕੋਈ ਗੱਲ ਨਹੀਂ ਕੀਤੀ ਉਹ ਰਾਤ ਕੋਈ ਟਵੀਟ ਨਿਕਲਿਆ ਇਹਨਾਂ ਤੇ ਫਿਰ ਤੇ ਪ੍ਰਭਾਵ ਤੈਨੂੰ ਮਿਲ ਗਿਆ ਮੈਂ ਮੈਂ ਪਹਿਲੇ ਮੈਂ ਕਹਿੰਦੇ ਜੇ ਹੋਏ ਆ ਤੇ ਮੈਂ ਉਹ ਕਿੱਥੇ ਹੋਣੇ ਪਰ ਤਿੰਨ ਮਹੀਨੇ ਜੇ ਐਵਾਂ ਟਵੀਟ ਨਹੀਂ ਕੀਤਾ ਸਰ ਕਲ ਕੋਈ ਨਹੀਂ ਬੀ। ਮੈਨੂੰ ਪਹਿਲੇ ਸਹੀ ਜਾਨਣਾ ਬਈ ਕੋਈ ਪਹਿਲਾ ਮੈਰ ਹੋਈ ਹੋਵੇ ਜਲਦੀ ਮਨਨਾ ਮੈਂ ਕਿਤੇ ਹੋਣੇ ਸ਼ਾਇਦ ਪਰ ਹੁਣ ਮੈਂ ਕੋਈ ਨਹੀਂ ਕਿਤੇ ਆਉਦੇ ਗੱਲਾਂ। ਕਲ ਕੋਈ ਨਹੀਂ ਦੇਖਦੇ ਆ ਨਹੀਂ ਤਾਂ ਮੈਂ ਕੋਈ ਆਪਣਾ ਲਾਇਕ ਰੌਣਨਾ ਡੈਂਟਲ ਕਾਲਜ ਹੀ ਜਾਏਗਾ ਵੀ। ਸਰ ਮੈਂ